ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Ekam Vlog ਵਿੱਚ। ਮਾਰਨਿੰਗ ਦਾ ਟਾਈਮ ਹੈ, ਸਵੇਰੇ ਸਵੇਰੇ ਫਰੈਸ਼ ਮੈਂ ਹੋ ਚੁੱਕੀ ਹਾਂ। ਨਾਲ ਦੀ ਨਾਲ ਥੋੜ੍ਹਾ ਬਹੁਤਾ ਹਲਕਾ ਫੁਲਕਾ ਮੇਕਅਪ ਵੀ ਕਰ ਲੈਂਦੀ ਹਾਂ। ਉਸ ਤੋਂ ਬਾਅਦ ਸਾਰਾ ਦਿਨ ਫਿਰ ਛੁੱਟੀ। ਇਹ ਕੰਮ ਸਵੇਰੇ ਸਵੇਰੇ ਨਿਬੜ ਜਾਂਦਾ। ਸਰਦੀਆਂ ਦੇ ਵਿੱਚ ਨਾ ਇੱਦਾਂ ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਵੱਡੀ ਜੰਗ ਜਿੱਤ ਲਈ ਹੋਵੇ, ਹੈ ਨਾ। ਸਰਦੀਆਂ ਦੇ ਵਿੱਚ ਨਹਾਉਣਾ ਵੀ ਔਖਾ ਹੀ ਲੱਗਦਾ। ਜ਼ਿਆਦਾ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਸਵੇਰੇ ਸਵੇਰੇ ਨਹਾ ਲਵਾਂ ਸਰਦੀਆਂ ਦੇ ਵਿੱਚ। ਬਾਕੀ ਸਰਦਾਰ ਜੀ, ਬੱਚੇ ਅੱਜ ਘਰ ਨੇ, ਇਹ ਸਾਰੇ ਜਣੇ ਸੁੱਤੇ ਪਏ ਸੀਗੇ। ਸਵੇਰੇ ਮੈਂ ਜਲਦੀ ਉੱਠੀ, ਉੱਠ ਕੇ ਅੱਧੇ ਘੰਟੇ ਦੀ ਵਾਕ ਕੀਤੀ, ਉਸ ਤੋਂ ਬਾਅਦ ਫਿਰ ਫਰੈਸ਼ ਹੋ ਗਈ। ਫਰੈਸ਼ ਹੋਣ ਤੋਂ ਬਾਅਦ ਹੁਣ ਬੱਚਿਆਂ ਨੂੰ, ਸਰਦਾਰ ਜੀ ਨੂੰ ਉਠਾਉਂਦੇ ਹਾਂ ਅਤੇ ਫਿਰ ਕਰਾਂਗੇ ਆਪਾਂ ਬ੍ਰੇਕਫਾਸਟ ਦੀ ਤਿਆਰੀ। ਬ੍ਰੇਕਫਾਸਟ ਆਪਣਾ ਲੰਚ ਦੋਨੋਂ ਇਕੱਠੇ ਹੋ ਜਾਂਦੇ ਨੇ, ਬਰੰਚ ਹੋ ਜਾਂਦਾ ਛੁੱਟੀ ਵਾਲੇ ਦਿਨ ਸਾਡਾ, ਅਤੇ ਕਿਉਂਕਿ ਉੱਠਦੇ ਲੇਟ ਨੇ ਸਾਰੇ ਜਣੇ। ਕਈ ਵਾਰੀ ਤਾਂ ਮੈਂ ਵੀ ਲੇਟ ਹੀ ਉੱਠਦੀ ਹਾਂ, ਪਰ ਅੱਜ ਥੋੜ੍ਹਾ ਜਲਦੀ ਉੱਠ ਗਈ ਸੀਗੀ ਕਿਉਂਕਿ ਆਪਣੀ ਸਿਹਤ ਵੱਲ ਧਿਆਨ ਦੇ ਰਹੀ ਹਾਂ ਅੱਜ ਕੱਲ੍ਹ ਮੈਂ। ਅੱਧੇ ਘੰਟੇ ਦੀ ਵਾਕ ਜ਼ਰੂਰੀ ਸੀਗੀ। ਮੈਂ ਕਿਹਾ ਅੱਜ ਬੱਚਿਆਂ ਨੂੰ ਜਲਦੀ ਸਕੂਲ ਨਹੀਂ ਭੇਜਣਾ, ਉਹੀ ਜਿਹੜਾ ਟਾਈਮ ਹੈ ਨਾ ਮੈਂ ਆਪਣੇ ਆਪ ਲਈ ਕੱਢਦੀ ਹਾਂ। ਸੋ ਮੇਕਅਪ ਮੈਂ ਇੱਥੇ ਕਰ ਲਿਆ ਸੀਗਾ ਅਤੇ ਹੇਅਰ ਸਟਾਈਲ ਕਰਨ ਲੱਗੀ ਹਾਂ। ਅੱਜ ਤੋਂ ਤਕਰੀਬਨ ਪੰਜ ਛੇ ਸਾਲ ਪਹਿਲਾਂ ਮੈਂ ਇਹ ਵਾਲਾ ਹੇਅਰ ਸਟਾਈਲ ਕਰਦੀ ਸੀ। ਮੈਨੂੰ ਬਹੁਤ ਚੇਤੇ ਆ ਰਿਹਾ ਅੱਜ ਕੱਲ੍ਹ ਇਹ ਹੇਅਰ ਸਟਾਈਲ। ਸੋ ਮੈਂ ਅੱਜ ਫੇਰ ਉਹੀ ਹੇਅਰ ਸਟਾਈਲ ਕੀਤਾ। ਹੁਣ ਤੋਂ ਮੈਂ ਕਈ ਦਿਨ ਪਹਿਲਾਂ ਕਰ ਚੁੱਕੀ ਹਾਂ ਇਹ ਹੇਅਰ ਸਟਾਈਲ। ਇੱਦਾਂ ਨਾ ਜਿਹੜੇ ਵਾਲ ਨੇ ਉਹ ਮਤਲਬ ਇੱਧਰ ਉੱਧਰ ਨਹੀਂ ਖਿਲਰਦੇ। ਮੇਰੇ ਵਾਲ ਅੱਗੇ ਤੋਂ ਥੋੜ੍ਹੇ ਛੋਟੇ ਨੇ, ਸੋ ਟੁੱਟ ਚੁੱਕੇ ਨੇ, ਜਿਸ ਤਰ੍ਹਾਂ ਨਾ ਉਹ ਖਿਲਰੇ ਰਹਿੰਦੇ ਨੇ ਇੱਧਰ ਉੱਧਰ। ਸੋ ਇਹ ਹੇਅਰ ਸਟਾਈਲ ਇੰਨਾ ਵਧੀਆ ਵੀ ਸਾਰਾ ਦਿਨ ਵਾਲ ਜਿਸ ਤਰ੍ਹਾਂ ਆਪਾਂ ਇੱਕ ਵਾਰੀ ਸਿਰ ਵਾਹ ਲਿਆ ਉੱਦਾਂ ਹੀ ਰਹਿੰਦੇ ਨੇ। ਬਾਕੀ ਬਹੁਤ ਟਰੈਂਡ ਚੱਲਿਆ ਸੀਗਾ ਇਸ ਹੇਅਰ ਸਟਾਈਲ ਦਾ ਅੱਜ ਤੋਂ ਤਕਰੀਬਨ ਪੰਜ ਛੇ ਸਾਲ ਪਹਿਲਾਂ। ਮੈਂ ਕਿਹਾ ਚਲੋ ਫਿਰ ਹੁਣ ਮੈਂ ਕੁਛ ਦਿਨ ਇਹੀ ਹੇਅਰ ਸਟਾਈਲ ਕਰਾਂਗੀ ਆਪਣਾ। ਨਾਲ ਕਰ ਲਈ ਹੈ ਮੈਂ ਗੁੱਤ। ਗੁੱਤ ਕਰਕੇ ਵੀ ਨਾ ਵਾਲ ਬਹੁਤ ਵਧੀਆ ਸਿਵਰੇ ਰਹਿੰਦੇ ਨੇ, ਇੱਧਰ ਉੱਧਰ ਨਹੀਂ ਖਿੰਡਦੇ। ਬਾਕੀ ਨਹਾਉਣ ਤੋਂ ਬਾਅਦ ਠੰਡੇ ਹੱਥ ਲਗਾਉਣਾ ਇਹ ਮੇਰੀ ਅਤੇ ਸਰਦਾਰ ਜੀ ਦੀ ਆਦਤ ਹੈ। ਸਰਦਾਰ ਜੀ ਨਹਾ ਕੇ ਆਉਂਦੇ ਨੇ, ਉਹ ਠੰਡੇ ਠੰਡੇ ਹੱਥ ਲਗਾਉਂਦੇ ਨੇ ਮੇਰੇ, ਅਤੇ ਜਦੋਂ ਮੈਂ ਇਹਨਾਂ ਤੋਂ ਪਹਿਲਾਂ ਨਹਾ ਲੈਂਦੀ ਹਾਂ ਫਿਰ ਮੈਂ ਇਹਨਾਂ ਦੇ ਠੰਡੇ ਹੱਥ ਇੱਦਾਂ ਹੀ ਲਗਾਉਂਦੀ ਹਾਂ। ਅੱਜ ਮੋਸਟ ਰਿਕੁਐਸਟਡ ਵੀਡੀਓ ਸੀਗੀ ਇਹ ਜੋ ਮੈਂ ਬਣਾ ਰਹੀ ਹਾਂ। ਸਾਰੇ ਮੈਨੂੰ ਕਹਿੰਦੇ ਨੇ ਕਿ ਸਰਦਾਰ ਜੀ ਨੂੰ ਕਿਉਂ ਨਹੀਂ ਵਲੋਗ ਦੇ ਵਿੱਚ ਲੈਂਦੇ। ਮੇਰੇ ਸਰਦਾਰ ਜੀ ਦੇਖੋ ਨਾ ਬਿਜ਼ੀ ਹੁੰਦੇ ਨੇ, ਨਹੀਂ ਉਸ ਟਾਈਮ ਘਰ ਹੁੰਦੇ, ਸੋ ਨਹੀਂ ਮੈਂ ਵਲੋਗ ਸ਼ੂਟ ਕਰਦੀ। ਬਾਕੀ ਕਈ ਵਾਰੀ ਜੇ ਹੁੰਦੇ ਵੀ ਨੇ ਘਰ, ਮੈਂ ਫੇਰ ਵੀ ਵਲੋਗ ਨਹੀਂ ਬਣਾਉਂਦੀ, ਕਿਉਂਕਿ ਜਦੋਂ ਅਸੀਂ ਇਕੱਠੇ ਆਪਣੀ ਵੀਡੀਓ ਪਾ ਵੀ ਦਿੰਦੇ ਆ ਨਾ, ਸਾਡੀ ਲੜਾਈ ਬਹੁਤ ਤਕੜੀ ਵਾਲੀ ਹੁੰਦੀ ਹੈ, ਬਹੁਤ ਲੜਦੇ ਹਾਂ ਅਸੀਂ। ਸੋ ਨਜ਼ਰ ਲੱਗਦੀ ਹੈ, ਮੈਨੂੰ ਇਹ ਲੱਗਦਾ ਵੀ ਹਾਂ ਨਜ਼ਰ ਲੱਗਦੀ ਹੈ, ਕਿਉਂਕਿ ਬਈ ਸਾਡੇ ਨਾਲ ਬਣਦਾ ਏ, ਸਾਡੀ ਲੜਾਈ ਹੁੰਦੀ ਹੈ। ਸੋ ਚਲੋ ਫੇਰ ਵੀ ਸੋਚਿਆ ਕੋਈ ਨਹੀਂ ਲੜ ਲਵਾਂਗੇ, ਪਰ ਇੱਕ ਵਲੋਗ ਇਕੱਠਿਆਂ ਦਾ ਤਾਂ ਬਣਾ ਲਈਏ। ਕਾਫੀ ਕਈ ਜਣਿਆਂ ਨੇ ਟੋਕਿਆ ਮੈਨੂੰ ਕਿ ਸਰਦਾਰ ਜੀ ਨਾਲ ਕਿਉਂ ਨਹੀਂ ਵੀਡੀਓ ਪਾਉਂਦੇ। ਅਤੇ ਆਪਣੀਆਂ ਸੋਕਸ ਵਗੈਰਾ ਪਾ ਕੇ ਕਿਚਨ ਦੇ ਵਿੱਚ ਮੈਂ ਆ ਗਈ ਹਾਂ।
ਕਿਚਨ ਦੇ ਵਿੱਚ ਆ ਕੇ ਡੇਲੀ ਮੇਰਾ ਇਹੀ ਕੰਮ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਇੱਕ ਗਲਾਸ ਕੋਸਾ ਪਾਣੀ ਕਰਨਾ ਮੈਂ ਆਪਣੇ ਲਈ। ਸਵੇਰੇ ਉੱਠ ਕੇ ਕੋਸਾ ਪਾਣੀ ਪੀਂਦੀ ਹਾਂ ਅਤੇ ਉਸ ਤੋਂ ਬਾਅਦ ਸਵੇਰੇ ਸਵੇਰੇ ਦੁੱਧ ਆ ਜਾਂਦਾ, ਦੁੱਧ ਨੂੰ ਉਬਾਲੀ ਲਈ ਰੱਖ ਦਿੰਦੀ ਹਾਂ ਮੈਂ। ਅਤੇ ਸਵੇਰੇ ਸਵੇਰੇ ਚਾਹ ਮੈਂ ਨਹੀਂ ਪੀਂਦੀ, ਕੋਸਾ ਪਾਣੀ ਪੀਂਦੀ ਹਾਂ। ਕੋਸੇ ਪਾਣੀ ਦੇ ਨਾਲ ਇਹ ਕੁਝ ਸੀਡ ਨੇ ਜੋ ਸਵੇਰੇ ਸਵੇਰੇ ਮੈਂ ਇੱਕ ਮੁੱਠੀ ਭਰ ਕੇ ਖਾਂਦੀ ਹਾਂ। ਇਹਦੇ ਵਿੱਚ ਬਦਾਮ, ਦਾਖਾਂ, cherry, sunflower seeds, pumpkin seeds and flax seeds ਹੁੰਦੇ ਨੇ, ਜੋ ਕਿ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੇ ਨੇ। ਇਹਨਾਂ ਤੋਂ ਆਪਾਂ ਨੂੰ ਪ੍ਰੋਟੀਨ ਮਿਲਦੀ ਹੈ, ਫਾਈਬਰਸ, ਵਿਟਾਮਿਨਸ, ਮਿਨਰਲਸ, ਮਤਲਬ ਬਹੁਤ ਆਪਣੀ ਸਿਹਤ ਲਈ ਹੈ ਜਿਹੜੇ ਫਾਇਦੇਮੰਦ ਨੇ। ਆਪਣਾ ਬਲੱਡ ਸਰਕੂਲਰ ਹੈ ਜਿਹੜਾ, ਉਹ ਵੀ ਵਧੀਆ ਮੇਨਟੇਨ ਰਹਿੰਦਾ ਏ। ਸਵੇਰ ਦੇ ਸਾਰੇ ਕੰਮਕਾਰ ਤਾਂ ਮੈਂ ਨਿਬੇੜ ਲਏ ਸੀਗੇ, ਬਸ ਇਹ ਦੁਪਹਿਰ ਦਾ ਟਾਈਮ ਹੋ ਗਿਆ। ਦੁਪਹਿਰ ਦੇ ਟਾਈਮ ਸੋਚਿਆ ਕਿ ਗਾਜਰਾਂ ਪਈਆਂ ਨੇ, ਸਬਜ਼ੀ ਲਈ ਗਾਜਰਾਂ ਲਈਆਂ ਸੀਗੀਆਂ, ਦੋ ਤਿੰਨ ਗਾਜਰਾਂ ਪਾ ਦੇਵਾਂਗੀ, ਬਾਕੀ ਕਿੰਨੂ ਨੇ, ਇਹਨਾਂ ਨੂੰ ਆਪਾਂ ਛਿੱਲ ਲੈਂਦੇ ਹਾਂ ਅਤੇ ਸਰਦਾਰ ਜੀ ਤੋਂ ਕਢਵਾਵਾਂਗੇ ਜੂਸ। ਪਤਾ ਨਹੀਂ ਤਾਂ ਗਾਲਾਂ ਕੱਢ ਕੇ ਜੂਸ ਪਿਲਾਉਣਗੇ ਅੱਜ, ਪਤਾ ਨਹੀਂ ਪਿਆਰ ਨਾਲ ਬਣਾ ਕੇ ਦੇ ਦੇਣਗੇ। ਬਾਕੀ ਜੋ ਵੀ ਸਰਦਾਰ ਜੀ ਬੋਲਣਗੇ ਅੱਗੇ ਹੈ ਨਾ, ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਬਸ ਗਾਜਰਾਂ ਰਹਿ ਗਈਆਂ ਸੀਗੀਆਂ ਵਾਸ਼ ਕਰਨੀਆਂ, ਇਹਨਾਂ ਨੂੰ ਆਪਾਂ ਵਾਸ਼ ਕਰਕੇ ਸਰਦਾਰ ਜੀ ਦੇ ਅੱਗੇ ਰੱਖ ਦਿੰਦੇ ਆ। ਬਾਕੀ ਸੁਣੋ ਸਰਦਾਰ ਜੀ ਕੀ ਕਹਿੰਦੇ ਸੀ ਫਿਰ।
ਦੋ ਗਾਜਰਾਂ ਇਹਨਾਂ ਕਿਤਨੇ ਨਹੀਂ ਲੱਗਿਆ?
ਨੰਨੂ, ਇਹਦੇ ਕਿੰਨੇ ਸੰਤਰੇ ਆ? ਤਿੰਨ ਗਾਜਰਾਂ ਬਸ ਬਹੁਤ ਹੈ।
ਗਾਜਰਾਂ ਹੋਰ ਲਿਆਣਾ।
ਯਾਰ, ਸਬਜ਼ੀ ਬਣਾਉਣੀ ਹੈ ਫਿਰ ਮੈਂ ਸਬਜ਼ੀ ਵਾਸਤੇ ਘੱਟ ਰਹਿ ਜਾਏਗੀ ਨਾ, ਸਬਜ਼ੀ ਨਹੀਂ ਮੈਂ ਬਣਾਉਣੀ ਹੈਗੀ।
कितना नहीं सकता इसके जूसर के उसका लग जाएगा।
ਨਹੀਂ ਲੱਗਦਾ ਨੰਨੂ, ਆਪ ਇਹ ਪਾਓ ਨਾ, ਸੰਤਰੇ ਵੀ ਪਾਓ ਨਾਲ ਦੇਖੋ।
ਨਿਚਲੀ ਸਾਈਡ ਤੇ ਪਾ ਲਓ। ਲਓ ਜੀ, ਪਹਿਲਾਂ ਆਪਾਂ ਨਮਕ ਪਾਉਣ ਲੱਗੇ ਹਾਂ, ਉਸ ਤੋਂ ਬਾਅਦ ਸਰਦਾਰ ਜੀ ਕਰਨਗੇ ਟੇਸਟ। ਚਲੋ ਬਸ ਹੁਣ ਟੇਸਟ ਕਰੋ। ਜ਼ਿਆਦਾ ਨਾ ਨਮਕ ਹੋਰ ਪਾਇਓ। ਹੂੰ ਇਹ ਦੋ ਗਲਾਸ ਸਾਡੇ ਹੋ ਗਏ, ਬਾਕੀ ਇੱਧਰ ਉਹ ਦੋ ਗਲਾਸ ਬੱਚਿਆਂ ਦੇ। ਚਾਰ ਜਣਿਆਂ ਵਾਸਤੇ ਚਲੋ ਵਧੀਆ ਨਿਕਲ ਆਇਆ ਜੂਸ। ਬਾਕੀ ਇੱਧਰ ਤਾਂ ਚਾਹ ਦੇ ਸ਼ਿਕਾਰੀ ਆ, ਚਾਹ ਪਿਲਾ ਲਓ ਜਿੰਨੀ ਮਰਜ਼ੀ, ਕਹਿੰਦੇ ਨਾ ਜੀ ਅਸੀਂ ਨਹੀਂ ਪੀਣਾ ਹੈਗਾ। ਟੇਸਟੀ ਹੈ? ਖੱਟਾ ਕਿਵੇਂ ਹੈ?
ਖੱਟਾ ਮਿੱਠਾ।
ਖੱਟਾ ਮਿੱਠਾ। ਚਲੋ ਫਿਰ ਤੁਸੀਂ ਪੀਣਾ ਤੁਹਾਡੀ ਮਰਜ਼ੀ, ਨਹੀਂ ਮੇਰਾ ਤਾਂ ਇੱਕ ਗਲਾਸ ਡੇਲੀ ਦਾ, ਮੈਨੂੰ ਸਮਾਨ ਪੂਰਾ ਕਰਕੇ ਦੇ ਦਿਆ ਕਰੋ, ਠੀਕ ਹੈ? ਚਾਹ ਤੁਹਾਡੀ ਤੁਹਾਨੂੰ ਮੁਬਾਰਕ, ਆਪਾਂ ਪੀਆ ਕਰਾਂਗੇ ਜੂਸ ਬਣਾ ਬਣਾ ਕੇ। ਹੁਣ ਆ ਏਕਮ ਨੂੰ ਆਵਾਜ਼ ਮਾਰੋ, ਜਾਓ। ਟੇਸਟੀ ਬਣ ਗਿਆ, ਖੱਟਾ ਮਿੱਠਾ। ਸਰਦਾਰ ਜੀ ਕਹਿ ਰਹੇ ਸੀਗੇ ਖੱਟਾ ਮਿੱਠਾ, ਸੋ ਖੱਟਾ ਮਿੱਠਾ ਹੀ ਹੈ, ਕਿਉਂਕਿ ਕਿੰਨੂ ਹਜੇ ਨਾ ਖੱਟੇ ਖੱਟੇ ਜਿਹੇ ਆ ਰਹੇ ਨੇ। ਮੇਰੇ 'ਚ ਨਾ ਖੂਨ ਦੀ ਕਮੀ ਰਹਿੰਦੀ ਹੀ ਰਹਿੰਦੀ ਹੈ। ਸੋ ਅੱਜ ਫਸਟ ਡੇ ਹੈ, ਮੈਂ ਇਹੀ ਸੋਚਿਆ, ਮੈਂ ਕਿਹਾ ਹੁਣ ਸੀਜ਼ਨ ਹੈ, ਗਾਜਰ, ਕਿੰਨੂ, ਚੁਕੰਦਰ ਪਾ ਕੇ ਡੇਲੀ ਇੱਕ ਗਲਾਸ ਜਿਹੜਾ ਜੂਸ ਆ ਉਹ ਬਣਾ ਕੇ ਪੀਵਾਂਗੀ ਹੀ ਪੀਵਾਂਗੀ। ਖੂਨ ਦੀ ਜਿਹੜੀ ਕਮੀ ਆ ਉਹ ਪੂਰੀ ਹੋ ਜਾਣੀ ਹੈ। ਨਾਲ ਸਰਦਾਰ ਜੀ ਤੋਂ ਅਨਾਰ ਮੰਗਾ ਕੇ ਰੱਖਿਆ ਕਰਾਂਗੀ। ਆਪਣੀ ਸਿਹਤ ਵੱਲ ਧਿਆਨ ਦੇਣਾ ਹੁਣ।
ਜੂਸਰ ਨੂੰ ਧੋ ਕੇ ਸੈਲਫ 'ਤੇ ਹੀ ਰੱਖਤਾ ਹਜੇ, ਜਦੋਂ ਸੁੱਕ ਜਾਏਗਾ ਨਾ ਜੂਸਰ ਫਿਰ ਚੱਕ ਕੇ ਰੱਖਦੇ ਹਾਂ ਉਸ ਨੂੰ। ਬਾਕੀ ਗਾਜਰਾਂ ਮੈਂ ਕੱਟ ਲਈਆਂ ਸੀਗੀਆਂ, ਹੁਣ ਮਟਰਾਂ ਕੱਟਦੇ ਹਾਂ, ਆਲੂ ਕੱਟਦੇ ਹਾਂ, ਲਸਣ ਪਿਆਜ਼ ਮਸਾਲਾ ਤਿਆਰ ਕਰਦੇ ਹਾਂ, ਸਬਜ਼ੀ ਦੀ ਤਿਆਰੀ ਕਰਕੇ ਰੱਖ ਦਿੰਦੀ ਹਾਂ। ਟਾਈਮ ਆ ਜਿਹੜਾ ਉਹ ਢਾਈ ਵਜੇ ਨੇ ਹਜੇ, ਬਾਕੀ ਥੋੜ੍ਹਾ ਜਿਹਾ ਟਾਈਮ ਲਾਈਵ ਆਉਂਦੇ ਹਾਂ ਆਪਾਂ। ਵਿਹਲੀ ਹਾਂ ਮੈਂ ਹਜੇ, ਵਿਹਲੀ ਵੀ ਕੀ ਆ, ਸਬਜ਼ੀ ਕੱਟ ਰਹੀ ਹਾਂ, ਸਬਜ਼ੀ ਕੱਟਦੇ ਕੱਟਦੇ ਲਾਈਵ ਆ ਜਾਂਗੇ। ਉਂਝ ਨਾ ਕੱਪੜੇ ਪਏ ਨੇ ਪ੍ਰੈਸ ਕਰਨ ਵਾਲੇ, ਸ਼ਰਟਾਂ ਰਹਿ ਗਈਆਂ ਸੀਗੀਆਂ ਜਿਹੜੀਆਂ, ਉਹ ਸ਼ਾਮ ਦੇ ਟਾਈਮ ਕਰਦੇ ਆ ਪ੍ਰੈਸ। ਚਾਰ ਵਜੇ ਦਾ ਟਾਈਮ ਹੈ ਅਤੇ ਮੈਂ ਬਣਾ ਲਈ ਸੀਗੀ ਚਾਹ। ਏਕਮ ਅਤੇ ਉਹਦੇ ਪਾਪਾ ਦੋਨੋਂ ਜਣੇ ਕਹਿੰਦੇ ਅਸੀਂ ਖਾਣੇ ਆ ਸਮੋਸੇ। ਏਕਮ ਤੋਂ ਮੰਗਵਾਏ ਫਿਰ ਸਰਦਾਰ ਜੀ ਨੇ ਸਮੋਸੇ, ਨਾਲ ਚਲੋ ਅਸੀਂ ਵੀ ਖਾ ਲਏ, ਮੈਂ ਅਤੇ ਅਰਮਾਨ ਨੇ। ਬਾਕੀ ਸਰਦਾਰ ਜੀ ਤਾਂ ਵੈਸੇ ਹੈ ਨਾ ਦੋ ਇੱਕ ਦਿਨ ਬਾਅਦ ਕੋਰਟ ਦੇ ਵਿੱਚ ਸਮੋਸੇ ਖਾਂਦੇ ਹੀ ਰਹਿੰਦੇ ਆ। ਬਾਕੀ ਮੈਂ ਰਹਿ ਜਾਂਦੀ ਹਾਂ ਘਰੇ, ਮੈਂ ਨਹੀਂ ਇੰਨਾ ਸਮੋਸੇ ਖਾਣਾ ਪਸੰਦ ਕਰਦੀ, ਪਰ ਜਦੋਂ ਘਰ ਦੇ ਹੈ ਨਾ ਹੋਰ ਮੈਂਬਰ ਖਾ ਰਹੇ ਨੇ, ਇਕੱਲਾ ਬੰਦਾ ਵੀ ਕੀ ਕਰੇ, ਨਾਲ ਲੱਗ ਕੇ ਮੈਨੂੰ ਵੀ ਖਾਣੇ ਹੀ ਪੈਂਦੇ ਨੇ। ਅੱਜ ਏਕਮ ਸਾਡਾ ਦੇਖੋ ਕੰਮ ਲੱਗਿਆ ਹੋਇਆ, ਬਹੁਤ ਸਾਫ਼ ਸਫਾਈ ਕਰਤੀ ਏਕਮ ਨੇ। ਐਕਟਿਵਾ ਦੀ ਐਕਟਿਵਾ ਵਾਸ਼ ਕੀਤੀ ਹੈ, ਇੱਕ ਧੋਈ ਹੈ ਗੱਡੀ, ਇਹ ਵਾਲੀ ਗੱਡੀ ਹੈ ਜਿਹੜੀ, ਇਹ ਤਾਂ ਬਾਹਰ ਹੀ ਧਵਾ ਕੇ ਲੈ ਕੇ ਆਏ ਨੇ ਸਰਦਾਰ ਜੀ। ਐਕਟਿਵਾ ਵਾਸ਼ ਕੀਤੀ ਹੈ ਪਿਓ ਪੁੱਤ ਨੇ ਦੋਨਾਂ ਨੇ, ਅਤੇ ਇੱਕ ਉਹ ਬਾਹਰ ਅਲਟੋ ਖੜ੍ਹੀ ਆ, ਅਲਟੋ ਸਾਫ਼ ਕੀਤੀ ਹੈ। ਏਕਮ ਚੰਗੀ ਤਰ੍ਹਾਂ ਕਰਦੇ ਇਹਨੂੰ ਲੈ ਜਾਣ ਦੇ ਇੰਨੇ। ਆ ਚੰਗੀ ਸਫਾਈ ਕਰਨ ਲੱਗ ਗਏ ਸਰਦਾਰ ਜੀ। ਮੈਂ ਲੱਗ ਗਈ ਹਾਂ ਆਪਣੀ ਸ਼ਾਮ ਦੀ ਡਿਊਟੀ 'ਤੇ। ਸਬਜ਼ੀ ਤਾਂ ਕੱਟ ਲਈ ਸੀਗੀ ਦੁਪਹਿਰੇ ਅਤੇ ਹੁਣ ਸਬਜ਼ੀ ਤੜਕ ਦਿੰਦੀ ਹਾਂ। ਨਾਲ ਕਿਚਨ ਦੇ ਵਿੱਚ ਜੂਸਰ ਪਿਆ, ਥੋੜ੍ਹਾ ਬਹੁਤਾ ਸਮਾਨ ਚੱਕ ਰੱਖ ਕਰਨਾ ਉਹ ਕਰ ਦਿੰਦੀ ਹਾਂ ਅਤੇ ਟਾਈਮ ਨਾਲ ਹੀ ਸਬਜ਼ੀ ਤੜਕ ਦਿੰਦੀ ਹਾਂ। ਏਕਮ ਅਤੇ ਉਹਦੇ ਪਾਪਾ ਤਾਂ ਤੁਸੀਂ ਦੇਖ ਹੀ ਲਏ, ਦੋਨੋਂ ਜਣੇ ਲੱਗੇ ਹੋਏ ਨੇ। ਐਕਟਿਵਾ ਵਾਸ਼ ਕੀਤੀ, ਬੁਲਟ ਵਾਸ਼ ਕੀਤਾ ਅਤੇ ਬਾਹਰ ਅਲਟੋ ਖੜ੍ਹੀ ਆ, ਅਲਟੋ ਵੀ ਵਾਸ਼ ਕਰਤੀ। ਬਰੀਜ਼ਾ ਬਾਹਰ ਹੀ ਕਰਵਾ ਲਿਆਏ ਸੀਗੇ ਵਾਸ਼ ਚੰਗੀ ਤਰ੍ਹਾਂ, ਉਹ ਅੰਦਰ ਤੋਂ ਵੀ ਸਾਫ਼ ਕਰਵਾਉਣੀ ਸੀਗੀ। ਸੋ ਇਹ ਕੰਮਕਾਰ ਵਧੀਆ ਨਿਬੜ ਗਏ। ਅੱਜ ਸਰਦਾਰ ਜੀ ਨੇ ਚੰਗੀ ਮਿਹਨਤ ਕੀਤੀ ਹੈ ਕਿ ਗੱਡੀਆਂ ਵਹੀਕਲ ਜਿੰਨੇ ਸੀਗੇ ਸਾਰੇ ਸਾਫ਼ ਹੋ ਗਏ। ਇਹ ਵੀ ਸਾਫ਼ ਸੁਥਰੇ ਹੀ ਵਧੀਆ ਲੱਗਦੇ ਨੇ ਆਪਣੇ ਬਾਰ ਦੇ ਵਿੱਚ ਖੜ੍ਹੇ, ਹੈ ਨਾ। ਅਤੇ ਅਲਟੋ ਹੈ ਜਿਹੜੀ ਬਾਹਰ, ਉਹ ਸਾਡੀ ਬਰੀਜ਼ਾ ਤੋਂ ਪਹਿਲਾਂ ਵਾਲੀ ਗੱਡੀ ਹੈ। ਜਦੋਂ ਅਸੀਂ ਬਰੀਜ਼ਾ ਲਈ ਤਾਂ ਫਿਰ ਅਲਟੋ ਆਪਾਂ ਆਪਣੇ ਰਿਲੇਟਿਵ ਸੀਗੇ ਉਹ ਲੈ ਗਏ। ਹੁਣ ਉਹਨਾਂ ਨੇ ਹੋਰ ਗੱਡੀ ਲੈ ਲਈ, ਫਿਰ ਇਹ ਅੱਗੇ ਸੇਲ ਦੀ ਕਰਦੇ ਸੀਗੇ ਗੱਲ, ਆਪਾਂ ਆਪਣੀ ਅਲਟੋ ਹੈ ਵਾਪਸ ਮੰਗਵਾ ਲਈ, ਕਿਉਂਕਿ ਅਲਟੋ ਜਦੋਂ ਅਸੀਂ ਦਿੱਤੀ ਨਾ, ਸਾਨੂੰ ਬਾਅਦ ਦੇ ਵਿੱਚ ਇੰਨਾ ਫੀਲ ਹੋਇਆ ਕਿ ਵੀ ਨਹੀਂ ਦੇਣੀ ਚਾਹੀਦੀ ਸੀ, ਹੈ ਨਾ।
ਹੁੰਦਾ ਆਪਣੀ ਚੀਜ਼ ਨਾਲ ਨਾ ਇੱਕ ਲਗਾਵ ਹੋ ਜਾਂਦਾ ਬੰਦੇ ਨੂੰ। ਸੋ ਜਦੋਂ ਅਲਟੋ ਚਲੀ ਗਈ, ਸਾਨੂੰ ਬਹੁਤ ਫੀਲ ਹੋਇਆ ਸੀਗਾ ਅਤੇ ਹੁਣ ਜਦੋਂ ਅਲਟੋ ਆਈ ਹੈ, ਅਸੀਂ ਸਾਰੇ ਬਹੁਤ ਖੁਸ਼ ਹੋਏ ਸੀਗੇ। ਪਰ ਅਲਟੋ ਹਜਾ ਮਤਲਬ ਹਜੇ ਨਾ ਖੜ੍ਹੀ ਹੈ, ਉਹਦੇ ਟਾਇਰ ਵੀ ਪੈਂਚਰ ਨੇ, ਇੰਨੀ ਮਤਲਬ ਹਜੇ ਚਲਾਈ ਵੀ ਨਹੀਂ ਹੈਗੀ ਸਰਦਾਰ ਜੀ ਨੇ। ਬਾਕੀ ਤੁਹਾਨੂੰ ਪਤਾ ਵੀ ਚੀਜ਼ ਜਦੋਂ ਠੀਕ ਹੋ ਵੀ ਜਾਂਦੀ ਹੈ ਨਾ, ਤਾਂ ਫਿਰ ਮੰਗਣ ਵਾਲੇ ਵੀ ਨਹੀਂ ਛੱਡਦੇ ਹੈਗੇ ਚੀਜ਼ ਨੂੰ। ਸੋ ਮੈਨੂੰ ਤਾਂ ਇੱਕ ਵਾਰੀ ਅਲਟੋ ਇਹੋ ਜਿਹੀ ਗਈ ਹੈ ਨਾ, ਉਸ ਤੋਂ ਬਾਅਦ ਹੁਣ ਇਹ ਹੋ ਗਿਆ ਬੱਚਿਆਂ ਨੂੰ ਵੀ, ਮੈਨੂੰ ਵੀ, ਵੀ ਜੇਕਰ ਕੋਈ ਨਾ ਮਤਲਬ ਇੱਕ ਅੱਧੇ ਦਿਨ ਵਾਸਤੇ ਵੀ ਅਲਟੋ ਸਾਡੇ ਕੋਲੋਂ ਮੰਗਦਾ, ਸਾਨੂੰ ਬਹੁਤ ਗੁੱਸਾ ਚੜ੍ਹਦਾ ਵੀ ਨਾ ਸਾਡੀ ਗੱਡੀ ਆਪਾਂ ਕਿਸੇ ਨੂੰ ਦੇਣੀ ਨਹੀਂ ਹੈਗੀ। ਸੋ ਇਹ ਵਜ੍ਹਾ ਵੀ ਹੈ ਕਿ ਆਪਾਂ ਉਹਦੇ ਟਾਇਰ ਹੈ ਜਿਹੜੇ ਹਜੇ ਠੀਕ ਕਰਵਾ ਹੀ ਨਹੀਂ ਰਹੇ ਹੈਗੇ।